ਸਾਰੀ ਦੁਨੀਆ ਨਵਾਂ ਸਾਲ ਮਨਾਉਂਦੀ ਪਈਏ ਕੋਈ ਨਵਾਂ ਸਾਲ ਨਹੀਂ ਹੈ حضرت ঈਸਾ ਦਾ ਜਨਮ ਦਿਨ ਉਹਦੇ ਜਨਮ ਨਾਲ ਸੰਬੰਧਿਤ ਨਵਾਂ ਸਾਲ ਨਵੇਂ ਦਿਨ ਤੋਂ ਅਲੰਭਾ ਹੁੰਦਾ ਹੈ ਨਾ ਤਾਂ ਫਿਰ ਨਵਾਂ ਸਾਲ ਉਸ ਨੂੰ ਸਮਝੋ ਜਿਸ ਦਿਨ ਦਿਨ ਬਣਿਆ ਸੀ ਜਿਸ ਦਿਨ ਦਿਨ ਬਣਿਆ ਸੀ ਜੇ ਦਿਨ ਦਿਨ ਸ਼ੁਰੂ ਹੋਇਆ ਸੀ ਕਿ ਇਹਦਾ ਮਤਲਬ ਹੈ ਐਸਾ ਵੀ ਮਾਹੌਲ ਸੀ ਕਿ ਦਿਨ ਨਹੀਂ ਸੀ ਹਾਂ ਦਿਨ ਨਹੀਂ ਸੀ ਸਮਾਂ ਨਹੀਂ ਸੀ ਵਕਤ ਨਹੀਂ ਸੀ ਤੋ ਫਿਰ ਕੀ ਸੀ ਗੁਰਬਾਣੀ ਕਹਿੰਦੀ ਦੁੰਦੀ ਦੁੰਦ ਸੀ ਅਰਬਦ ਨਰਬਦ ਦੁੰਦੂ ਕਾਰਾ ਧਰਨ ਨ ਗਗਨਾ ਹੁਕਮ ਅਪਾਰਾ ਨਾ ਦਿਨ ਰੈਨ ਚੰਦ ਨ ਸੂਰਜ ਸੁੰਨੇ ਸੁਨਰਾਇਦ ਨਾ ਦਿਨ ਸੀ ਨਾ ਰਾਤ ਸੀ ਤੋ ਜਿਸ ਵਕਤ ਹੁਣ ਵਕਤ ਮੈਨੂੰ ਮਜਬੂਰੀ ਚ ਕਹਿਣਾ ਪੈ ਰਿਹਾ ਵਕਤ ਨਹੀਂ ਸੀ ਵਕਤ ਤੇ ਸ਼ੁਰੂ ਹੁੰਦਾ ਹੈ ਦਿਨ ਨਾਲ ਵਕਤ ਤੇ ਸ਼ੁਰੂ ਹੁੰਦਾ ਹੈ ਰਾਤ ਨਾਲ ਤੇ ਜੇ ਦਿਨ ਨਹੀਂ ਹੈ ਤੇ ਰਾਤ ਨਹੀਂ ਹੈ ਤਾਂ ਵਕਤ ਕਿਥਾ ਦਿਨ ਦਾ ਜਨਮ ਹੋਇਆ ਸਮੇਂ ਦਾ ਜਨਮ ਹੋਇਆ ਉਹ ਦਿਨ ਅਗਰ ਅਸੀਂ ਯਾਦ ਕਰੀਏ ਉਹ ਨਵਾਂ ਦਿਨ ਹੈ ਨਵਾਂ ਸਾਲ ਉਤੋਂ ਸ਼ੁਰੂ ਹੋਇਆ ਉਹ ਦਿਨ ਕਿਹੜੇ ਦਿਨ ਹੋਇਆ ਦਿਨ ਤੇ ਹੈ ਹੀ ਨਹੀਂ ਸੀ ਉਹ ਦਿਨ ਕਿਸ ਵਕਤ ਹੋਇਆ ਵਕਤ ਤੇ ਹੈ ਹੀ ਨਹੀਂ ਸੀ ਤੇ ਇਸ ਵਾਰ ਸੇ ਗੁਰੂ ਨਾਨਕ ਦੇਵ ਜੀ ਕਹਿੰਦੇ ਥਿਤ ਵਾਰ ਨਾ ਜੋਗੀ ਜਾਣੇ ਰੁਤ ਮਾ ਨਾ ਕੋਈ ਜਾ ਕਰ ਤਸ੍ਰਿਟੀ ਕੋ ਸਾਜੇ ਆਪੇ ਜਾਣੇ ਸੋਈ ਫੋ ਫਿਰ ਨਵਾਂ ਸਾਲ ਮਨਾਣਾ ਗੁਸਤਾਫੀ ਮਾ ਕਹਿੰਨ ਜਗਤ ਕੀ ਪੇੜਾ ਚਾ ਕੁਝ ਵੀ ਕੋਚਵੇ اور Hazrat Isa ਦਾ janm din inj kare 25 December ਨੂੰ ਕਿਦਰੇ ਹੋਇਆ ਸੰਨ ਤੇ ਸੂਰਜ ਦੀ ਗਤੀ ਦੇ ਮੁਤਾਬਿਕ 1 January ਨਾਲ ਇੱਕ ਗਣਤ ਆਰੰਭ ਹੁੰਦੀ ਹੈ ਉਹਨਾਂ ਨੇ ਇਸ ਨੂੰ ਨਵਾਂ ਸਾਲ ਮੰਨ ਲਿਆ ਤੇ ਇਹ ਤੇ Hazrat Isa ਦਾ janm din ਹੋਇਆ ਨਵਾਂ ਨਵਾਂ ਸਾਲ ਥੋੜੀ ਹੋਇਆ ਇੱਕ ਛੇਤਰ ਇੱਕ ਛੇਤਰ ਨੂੰ ਰਾਜੇ ਬਿਕਰਵਾ ਜੇਤ ਦਾ janm ਹੋਇਆ ਸੀ ਵਿਕਮਈ ਸੰਮਤ ਇਹ ਜੀ ਵਿਕਮਈ ਸਾਲ ਹੈ ਸਾਲ ਤੇ ਪ੍ਰਮਾਤਮਾ ਨੇ ਬਣਾਏ ਨੇ ਗੱਲ ਖਤਮ ਵਿਕਮਾ ਜੇਦਾ ਜਨਮ ਹੋਇਆ ਸੀ ਸਾਰਾ ਅਹਿਲੇ ਇਸਲਾਮ 1 ਜਨਵਰੀ ਨੂੰ ਨਵਾਂ ਸਾਲ ਨਹੀਂ ਮੰਨਦਾ ਤੁਸੀਂ ਕਿਸੇ ਰਵਾਇਦੇਸ਼ ਦੇ ਚ ਨਹੀਂ ਦੇਖੋਗੇ 22 23 ਦੇਸ਼ ਨੇ ਇਸਲਾਮੇ ਇੱਕ ਦੇਸ਼ ਵੀ ਨਹੀਂ ਮੰਨਦਾ ਉਨਾ ਦਾ ਹਿਜਰੀ ਸੰਮਤ ਜਿਸ ਦਿਨ ਮੁਹੰਮਦ ਸਾਹਿਬ ਨੇ ਹਿਜਰਤ ਕੀਤੀ ਉਸ ਦਿਨ ਤੋਂ ਉਸ ਸਮੇਂ ਦੀ ਗਿਣਤੀ ਕਰਦੇ ਨੇ ਉਹਨੂੰ ਕਹਿੰਦੇ ਨੇ ਹਿਜਰੀ ਸੰਮਤ ਇਸੇ ਤਰੀਕੇ ਨਾਲ ਬਾਕੀ ਕੌਮਾਂ ਦੇ ਵੀ ਆਪਣੇ ਆਪਣੇ ਸੰਮਤ ਬਣਾਏ ਹੋਏ ਨੇ ਪਰ ਉਹ ਆਪਣੇ ਅਵਤਾਰ ਦੇ ਜਨਮ ਦਿਨ ਨਾਲ ਜਾਂ ਆਪਣੇ ਖਾਸ ਵਿਅਕਤੀ ਦੇ ਜਨਮ ਦਿਨ ਨਾਲ ਜਾਂ ਕਿਸੇ ਖਾਸ ਕੌਮ ਦੀ ਘਟਨਾ ਨਵਾਂ ਸਾਲ ਤੇ ਉਸ ਦਿਨ ਆਰੰਭ ਹੁੰਦਾ ਜਿਸ ਦਿਨ ਨਵਾਂ ਦਿਨ ਸੀ ਤੇ ਨਵਾਂ ਦਿਨ ਜਿਸ ਦਿਨ ਆਰੰਭ ਹੋਇਆ ਕੁਝ ਨਹੀਂ ਪਤਾ ਕੁਝ ਵੀ ਨਹੀਂ ਸਭ ਕਲਪਨਾ ਹੀ ਕਲਪਨਾ ਕਪੌਲ ਕਲਪਨਾ ਮੈਂ ਤੇ ਦਿੱਲੀ ਦੇ ਵਿੱਚ ਬਹੁਤ ਵੱਡੇ ਇਕੱਠ ਦੇ ਚਕੇ ਕੇ ਆਇਆ ਫਿਰ ਨਾਨੇ ਕਿਸ਼ਾਈ ਕਲੰਡਰ ਬਣਾਉਣ ਦੀ ਕੀ ਲੋੜ ਸੀ ਜੇ 1 ਜਨਵਰੀ ਜੋ ਹੈ ਨਵਾਂ ਸਾਲ ਹੈ ਇਸ ਕਲੰਡਰ ਦੀ ਕੀ ਲੋੜ ਹੈ ਜਵਾਬ ਨਹੀਂ ਸੀ ਕਿਸੇ ਕੋਲ ਫਰ ਮੁਗਤ ਸਰੀ ਇਤੇ ਵਿਚਾਰ ਜੋ ਹੈ ਗੱਲ ਆ ਗਈ ਥੇ ਸਵਾਰ ਨਾ ਜੋਗੀ ਜਾਣੇ ਰੂਤ ਮਾ ਨਾ ਕੋਈ ਜਾ ਕਰ ਤਸਲ ਟੇਕ ਹੋ ਸਾਜੇ ਆਪੇ ਜਾਣੇ ਸੋਈ حضرت ਈਸਾ ਜਿਸ ਦੀ ਇਤਨੀ ਵੱਡੀ ਉਮਤ ਹੈ ਬੜਾ ਭਾਰੇ ਪ੍ਰਭਾਵ ਹੈ ਕੁਝ ਮਨੋਚਿੰਤਕ ਤੇ ਮੰਦੇ ਨੇ ਬਾਹਰ ਦੇ ਰੂਪ ਦੇ ਰੇਖਾ ਵਿੱਚ ਭਾਵੇਂ ਕੋਈ ਹਿੰਦੂ ਦਿਖਾਈ ਦੇਂਦਾ ਜੈਨੇ ਨਹੀਂ ਦਿਖਾਈ ਦੇਂਦਾ ਬੋਧੀ ਦਿਖਾਈ ਦੇਂਦਾ ਸ਼ੇਖ ਦੇ ਘਾਇਦੇ ਅੰਦਰ ਬਹੁਤ ਸਾਡੇ ਸਭ 크੍ਰਿਸਚੀਅਨ ਨੇ ਹਨ ਉਹਨਾਂ ਦੇ ਰਸਮੋ ਰਿਵਾਜ ਬੱਚੇ ਦਾ ਜਨਮ ਦਿਨ ਮਨਾਣਾ ਕੇਕ ਕਟੋ ਮੋਮਬਤੀਆਂ ਫੋਕੋ ਜਾਂ ਜਲਾਓ ਇਹਦੇ ਸਭ ਹੀ ਸਾਈ ਰਸਮਾਂ ਹਨ ਭਾਸ਼ਾ ਪਹਿਰਾਵਾ ਤਮ ਤਮੇਜ਼ ਹੋ ਤਮਦਨ ਕਲਚਰ ਸਭ ਦੇ ਤੇ ਇਸਾਈਤ ਚਾਹੀਏ ਸਭ ਤੇ ਚਾਹੀਏ ਵਿਦਵਾਨ ਕਹਿੰਦੇ ਨੇ ਕੀ ਹੋਇਆ ਜੈ ਨਹੀਂ ਹੈ ਬੋਧੀ ਹੈ ਹਿੰਦੂ ਹੈ ਮੁਸਲਮਨ ਹੈ ਸਿੱਖ ਹੈ ਸਭ ਤੇ ਇਸਾਈਤ છਾਈ ਹੋਈ ਹੈ ਵਿਆਪਕ ਰੂਪ ਦੇ ਚਾਈ ਹੈ